ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel Babbu Dhillon farm ਤੇ। ਕਿਸਾਨ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਆਪਣੇ PR 126 ਝੋਨਾ ਜਿਹੜਾ ਲਾਤਾ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਖਾਦਾਂ ਪਾਈਆਂ ਜਿਹੜੀਆਂ ਲਾਉਣ ਤੋਂ ਪਹਿਲਾਂ, ਕਿਉਂਕਿ ਆਪਾਂ ਨੂੰ 5-6 ਸਾਲ ਹੋ ਗਏ ਜਿਹੜੀਆਂ ਖਾਦਾਂ ਆਪਾਂ ਪਹਿਲਾਂ ਹੀ ਪਾਉਣੇ ਆ ਝੋਨਾ ਲਾਉਣ ਤੋਂ, ਤੇ ਤੁਹਾਨੂੰ ਰਿਜਲਟ ਵੀ ਦਿਖਾਵਾਂਗੇ। ਤੇ ਬਹੁਤ ਭਰਾਵਾਂ ਨੂੰ ਆਪਾਂ ਐਤਕੀਂ ਜਿਹੜੀਆਂ ਖਾਦਾਂ ਪਹਿਲਾਂ ਪਵਾਈਆਂ ਆਈਆਂ ਤੇ ਉਹਨਾਂ ਭਰਾਵਾਂ ਦੇ ਵੀ ਫੋਨ ਆਏ ਸੀਗੇ ਤੇ ਵੀਡੀਓ ਵੀ ਆਈਆਂ ਤੇ ਬਹੁਤ ਵਧੀਆ ਰਿਜਲਟ ਮਿਲਿਆ। ਜਿਵੇਂ ਕਿ ਐਤਕੀਂ ਮੀਂਹ ਨਹੀਂ ਪਏ, ਖੁਸ਼ਕ ਰਿਹਾ ਮੌਸਮ ਤੇ ਫਿਰ ਵੀ ਝੋਨੇ ਨੇ ਪੂਰੀ ਵਧੀਆ ਗਰੋਥ ਕਰੀ ਆ ਤੇ ਫੋਟ ਕਰੀ ਆ। ਤੇ ਆਓ ਜਾਣਦੇ ਆ ਵੀ ਕਿਹੜੀਆਂ-ਕਿਹੜੀਆਂ ਖਾਦਾਂ ਪਾਈਆਂ ਆਪਾਂ ਤੇ ਆਪਣਾ ਜਿਹੜਾ PR 126 ਕਿੰਨੇ ਦਿਨਾਂ ਦਾ ਹੋ ਗਿਆ ਇਹ, ਅੱਜ ਸਾਰੀ ਕਰਦੇ ਹਾਂ ਗੱਲਬਾਤ। ਬਣੇ ਰਹੋ, ਵੀਡੀਓ ਦੇਖਿਓ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਜਾਂ Facebook ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਕਿਸਾਨ ਦੋਸਤੋ, ਇਹ ਆਪਣਾ PR 126 ਤੇ ਇਹ ਜਿਹੜਾ ਲੱਗਿਆ ਸੀਗਾ ਆਪਣਾ ਦੂਸਰਾ ਟੱਕ ਲੱਗਿਆ ਸੀਗਾ 3 ਤੇ 4 ਤਰੀਕ ਨੂੰ, ਇਹ 5 ਤੇ 6 ਤਰੀਕ ਨੂੰ ਟੱਕ ਲੱਗਿਆ ਸੀ ਤੇ ਆਹ 7 ਤੇ 8 ਤਰੀਕ ਨੂੰ ਲੱਗਿਆ ਇੱਧਰ। ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਕਿ ਬਾਅਦ ਦੇ ਵਿੱਚ ਜਿਹੜੀ ਲੇਬਰ ਆ ਉਹ ਬਹੁਤ ਘੱਟ ਮਿਲਦੀ ਆ ਤੇ ਬੰਦੇ ਵੀ ਬਹੁਤ ਘੱਟ ਜਾਂਦੇ ਆ। ਫਿਰ ਪਹਿਲਾਂ ਤਾਂ ਚੰਗਾ ਝੋਨਾ ਸੀਗਾ, ਲਾਉਂਦੇ 2-2, 2.5-2.5 ਕਿੱਲੇ, ਤੇ ਫਿਰ ਤੁਹਾਨੂੰ ਪਤਾ 2-3 ਮਹੀਨੇ, 2 ਮਹੀਨੇ ਹੋ ਗਏ ਲੱਗੀ ਜਾਂਦੇ ਝੋਨੇ ਨੂੰ ਤੇ ਹੰਭ ਜਾਂਦੇ ਆ। ਤੇ ਜਦੋਂ ਨੂੰ ਆਪਣੀ ਵਾਰੀ ਆਈ ਤੇ ਲੇਬਰ ਵੀ ਮਸਾਂ ਹੀ ਭਾਲੀ ਆਪਾਂ। ਤੇ ਪਹਿਲਾਂ ਆਪਣੇ ਇਸ ਖੇਤ ਦੇ ਵਿੱਚ ਮੱਕੀ ਸੀਗੀ, ਚਾਰ ਪਾਇਆਗਾ ਤੇ ਹੁਣ ਆਪਾਂ PR 126 ਲਾਤਾ। ਤੇ ਇਹਦੇ ਵਿੱਚ ਸੁੱਕੇ ਖੇਤ 'ਚ ਆਪਣੇ ਤੋਂ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦੀ। ਤੇ ਆਪਾਂ ਇਹਦੇ ਵਿੱਚ ਪਾਇਆ ਇੱਕ ਗੱਟਾ ਸੁਫਰ ਦਾ 1 ਕਿੱਲੇ ਦਾ, ਇੱਕ ਗੱਟਾ ਪਟਾਸ ਦਾ ਤੇ ਦੋ ਗੱਟੇ ਯੂਰੀਏ ਦੇ। ਸੁੱਕੇ ਖੇਤ ਦੇ ਵਿੱਚ ਕੱਦੂ ਕਰਨ ਤੋਂ ਪਹਿਲਾਂ ਸਿੱਟ ਤੇ ਸੀ, 5 ਤੋਂ 6 ਦਿਨ ਪਹਿਲਾਂ, ਕਿਉਂਕਿ ਆਪਣਾ ਤਜਰਬਾ ਹੋ ਗਿਆ 5-6 ਸਾਲ ਦਾ ਤੇ ਬਹੁਤ ਵਧੀਆ ਰਿਜਲਟ ਮਿਲਦਾ ਗਾ। ਤੇ ਜਿਹੜੇ ਵੀ ਭਰਾ ਨੇ ਨਵੇਂ ਨੇ, ਗਾਂਹ ਨੂੰ ਤਜਰਬਾ ਕਰਨਾ ਹੋਇਆ, ਸਾਰੀਆਂ ਵੀਡੀਓ ਆਪਾਂ ਐਂਡ ਤੱਕ ਹੁਣ ਲੈ ਕੇ ਆਉਂਦੇ ਰਵਾਂਗੇ ਵੱਢਣ ਤੱਕ, ਤੇ ਤੁਹਾਨੂੰ ਪਤਾ ਲੱਗਦਾ ਵੀ ਕਿਵੇਂ ਕਿਵੇਂ ਰਿਜਲਟ ਮਿਲਦਾ। ਐਸ ਝੋਨੇ ਨੂੰ ਆਪਣੇ ਨੂੰ 5-6 ਤਰੀਕ ਦਾ ਲੱਗਿਆ ਵਾ ਤੇ ਅੱਜ ਜਿਹੜੀ ਤਰੀਕ 10-11 ਹੋ ਗਈ ਤੇ 5-6 ਦਿਨਾਂ ਦਾ ਝੋਨਾ ਹੈ। ਤੇ ਤੁਸੀਂ ਦੇਖੋ, ਹਰੇ ਬਾਈ ਪੂਰੀ ਮਾਰਨ ਲੱਗ ਪਿਆ। 8 ਦਿਨਾਂ ਨੂੰ ਤਾਂ ਤੁਹਾਨੂੰ ਇਹ ਲੱਗੂਗਾ ਕਿ ਜਿਵੇਂ 15 ਦਿਨਾਂ ਦਾ ਝੋਨਾ ਹੁੰਦਾ। ਪੂਰੇ ਵਧੀਆ ਹਰੇ ਬਾਈ ਤੇ ਟਿੱਲਰ ਇਹਨੇ ਬਣਾਉਣੇ ਸਟਾਰਟ ਕਰ ਦੇਣੇ ਆ। ਤੇ ਹੁਣ ਇਹਦੇ ਉੱਪਰ ਆਪਾਂ ਇੱਕ ਗੱਟਾ ਯੂਰੀਏ ਦਾ ਹੋਰ ਪਾਵਾਂਗੇ ਤੇ ਮੁੜ ਕੇ ਤੁਹਾਨੂੰ ਗਾਹਾਂ ਫੇਰ ਦੱਸਾਂਗੇ ਯੂਰੀਆ ਜਿਹੜੇ ਇੱਕ ਗੱਟਾ ਪਾਉਣਾ ਉਹਦੇ ਵਿੱਚ ਵੀ ਕੀ ਪਾਉਣਾ, ਉਹ ਵੀ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਜਦੋਂ ਆਪਾਂ ਯੂਰੀਆ ਪਾਈ। ਹੁਣ ਆਪਾਂ ਹਰੇਕ ਵੀਡੀਓ ਜਿਹੜੀ ਵੀ ਚੀਜ਼ ਪਾਵਾਂਗੇ ਆਪਣੇ ਝੋਨੇ ਦੇ ਵਿੱਚ ਤੇ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੇ ਵੀ ਭਰਾਵਾਂ ਨੇ ਐਤਕੀਂ ਜਾਂ ਪਿਛਲੇ ਸਾਲ ਸੁੱਕੇ ਖੇਤ ਦੇ ਵਿੱਚ ਯੂਰੀਆ ਪਾਈ ਸੀਗੀ ਜਾਂ ਕੋਈ ਵੀ ਖਾਦ ਪਹਿਲਾਂ ਪਾਈ ਸੀਗੀ, ਤੇ ਉਹ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਰਿਜਲਟ ਮਿਲਿਆ ਸੀਗਾ। ਤੇ ਆਪਾਂ ਪਿਛਲੀ ਵਾਰ ਵੀ ਵੀਡੀਓ ਪਾਈਆਂ ਹੋਈਆਂ ਆਪਣੇ ਚੈਨਲ ਤੇ, ਤੇ ਦੋ ਤਿੰਨ ਭਰਾਵਾਂ ਕੋਲੇ ਜਾ ਕੇ ਜਿਹੜੀਆਂ ਵੀਡੀਓ ਦਿਖਾਈਆਂ ਸੀਗੀਆਂ, ਭਰਾਵਾਂ ਨੂੰ ਰਿਜਲਟ ਦਿਖਾਇਆ ਸੀਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਇੱਧਰਲਾ ਝੋਨਾ ਤੇ ਸਾਰਾ ਆਪਾਂ ਹੁਣ ਦਿਖਾਉਂਦੇ ਰਵਾਂਗੇ ਤੁਹਾਨੂੰ ਝੋਨਾ ਵੀ ਕਿਵੇਂ ਕਿਵੇਂ ਗਰੋਥ ਕਰਦਾ, ਕੀ ਫਰਕ ਪੈਂਦਾ ਪਹਿਲਾਂ ਖਾਦਾਂ ਪਾਉਣ 'ਚ ਤੇ ਬਾਅਦ 'ਚ। ਜਿਹੜੀਆਂ ਆਪਾਂ ਬਾਅਦ 'ਚ ਖਾਦਾਂ ਪਾਉਣੇ ਆ, ਉਹਦਾ ਰਿਜਲਟ ਬਹੁਤ ਘੱਟ ਮਿਲਦਾ। ਜੇ ਆਪਾਂ ਉੱਪਰ ਇੱਕ ਗੱਟਾ ਯੂਰੀਆ ਦਾ ਪਾਉਣੇ ਆ ਤਾਂ ਉਹਦੇ 'ਚੋਂ 20-25 ਕਿਲੋ ਯੂਰੀਆ ਆਪਣੀ ਫਸਲ ਨੂੰ ਲੱਗਦੀ ਆ, ਬਾਕੀ ਵੇਸਟ ਜਾਂਦੀ ਆ। ਤੇ ਜਿਹੜੀ ਆਪਾਂ ਖਾਦ ਪਾ ਦਿੰਦੇ ਆ ਪਹਿਲਾਂ, ਬਹੁਤ ਭਰਾਵਾਂ ਦੇ ਆਪਣੀ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆਏ ਸੀਗੇ ਕਿ ਕਹਿੰਦੇ ਜਿਹੜੀ ਥੱਲੇ ਖਾਦ ਪਾਉਣੀ ਆ ਉਹ ਪਾਣੀ ਰਾਹੀਂ ਥੱਲੇ ਨਹੀਂ ਜਾ ਵੜਦੀ ਹੈ। ਦੋਸਤੋ, ਇਹ ਆਪਣਾ ਤਜਰਬਾ ਹੋ ਗਿਆ। ਇਹ ਥੱਲੇ ਜਿਹੜੀ ਲੇਅਰ ਬਣ ਜਾਂਦੀ ਆ, ਜਿੰਨੀ ਵੀ ਆਪਾਂ ਖਾਦ ਪਾਤੀ, ਯੂਰੀਆ ਖਾਦ ਪਾਤੀ ਜਾਂ ਪੋਟਾਸ ਪਾਤੀ, ਸੁਪਰ ਪਾਤੀ, ਉਹਦੀ ਇੱਕ ਲੇਅਰ ਬਣ ਜਾਣੀ ਆ ਥੱਲੇ। ਜਿਵੇਂ ਜਿਵੇਂ ਝੋਨਾ ਗਰੋਥ ਕਰਦਾ, ਜੜ੍ਹਾਂ ਵੱਧਦੀਆਂ, ਉਵੇਂ ਇਹ ਰਿਜਲਟ ਇਹਨੂੰ ਅਸਰ ਆ ਜਿਹੜਾ ਖਿੱਚੀ ਜਾਂਦਾ ਖਾਦ ਦਾ। ਤੇ ਜਿਹੜੀ ਖਾਦ ਆਪਾਂ ਉੱਪਰ ਪਾਉਣੀ ਹੈ, ਉਹ ਕੰਮ ਕਰਦੀ ਆ ਇੱਕ ਤਰ੍ਹਾਂ ਦਾ ਟੀਕੇ ਦਾ। ਜਿਵੇਂ ਕੋਈ ਵੀ ਲਾ ਲਓ, ਆਪਣੇ ਤੇ ਹੀ ਲਾ ਲਓ, ਆਪਾਂ ਬੁਖਾਰ ਚੜ੍ਹ ਗਿਆ ਤਾਂ ਗੋਲੀ ਲੈਵਾਂਗੇ, ਗੋਲੀ ਨਾਲ ਜਿਹੜਾ ਬੁਖਾਰ ਹੈ ਹੌਲੀ ਹੌਲੀ ਲਹੂਗਾ, ਟੀਕਾ ਲਵਾ ਲਾਂਗੇ ਇੱਕਦਮ ਲਹਿ ਜੂਗਾ। ਉਹ ਗੱਲ ਆ, ਜਿਹੜੀ ਆਪਾਂ ਖਾਦ ਥੱਲੇ ਪਾ ਦੇਣੀ ਆ, ਉਹ ਰਿਜਲਟ ਮਿਲਦਾ ਲੰਮੇ ਸਮੇਂ ਤੱਕ। ਜਿੰਨਾ ਚਿਰ ਇਹਨੂੰ ਗਰੋਥ ਚਾਹੀਦੀ ਹੈ, ਇਹਦੀ ਫੋਟ ਕਰਦਾ, ਓਨਾ ਚਿਰ ਇਹ ਅਸਰ ਜਿਹੜਾ ਧਰਤੀ ਦੇ ਵਿੱਚੋਂ ਖਾਦ ਦਾ ਲਈ ਜਾਂਦਾ। ਜੇ ਆਪਾਂ ਉੱਪਰ ਪਾਉਣੇ ਆ ਗੱਟਾ ਤਾਂ ਉਹ ਰਿਜਲਟ ਆਪਾਂ ਨੂੰ ਅੱਖਾਂ ਨੂੰ ਦਿਸਦਾ, ਕਿਉਂਕਿ ਉਹ ਆਪਾਂ ਪਾਉਣ ਸਾਰ ਦੂਜੇ ਦਿਨ ਤੀਜੇ ਦਿਨ ਝੋਨਾ ਕਾਲਾ ਕਰ ਦਿੰਦਾ ਪੂਰਾ। ਇਹਦੇ ਨਾਲ ਕੀ ਆ, ਝੋਨਾ ਨਾਲ ਤਾਂ ਪੂਰਾ ਕਾਲਾ ਨਹੀਂ ਹੁੰਦਾ, ਨਾ ਝੋਨਾ ਆਪਣਾ ਪੀਲਾ ਹੋਵੇ ਤੇ ਫਸਲ ਬਹੁਤ ਵਧੀਆ ਰਹਿੰਦੀ ਹੈ। ਇਹਦੇ ਨਾਲ ਬਿਮਾਰੀ ਵੀ ਜਿਹੜੀ ਬਹੁਤ ਘੱਟ ਆਉਂਦੀ ਆ, ਕਿਉਂਕਿ ਜੇ ਆਪਾਂ ਯੂਰੀਆ ਖਾਦ ਉੱਪਰ ਪਾਵਾਂਗੇ, ਉੱਪਰ ਪਾਉਣ ਦੇ ਨਾਲ ਇਹ ਜ਼ਿਆਦਾ ਕੱਚਾ ਹੋਊਗਾ ਫਸਲ ਆਪਣੀ, ਤੇ ਕੱਚੇ ਹੋਣ ਦੇ ਨਾਲ ਆਪਣੇ ਸੁੰਡੀ ਵੀ ਤੇ ਹੋਰ ਬਿਮਾਰੀਆਂ ਵੀ ਜ਼ਿਆਦਾ ਬਣਦੀਆਂ। ਤੇ ਜੇ ਝੋਨਾ ਆਪਣਾ ਹੌਲੀ ਹੌਲੀ ਅਸਰ ਖਿੱਚੀ ਜਾਊਗਾ ਥੱਲਿਓਂ ਖਾਦ ਪਾਈ ਵੀ ਪਹਿਲਾਂ, ਤੇ ਫਿਰ ਬਿਮਾਰੀਆਂ ਬਹੁਤ ਘੱਟ ਆਉਂਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।